ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆ ਦੇਖੋ, ਅੱਜ ਨਾ ਆਪਾਂ ਆਪਣੇ ਘਰ ਦੀ ਨਾ ਉਸਾਰੀ ਸ਼ੁਰੂ ਕਰੀ ਆ। ਥੋੜ੍ਹਾ ਜਿਹਾ ਘਰ ਮੂਹਰੇ ਤੇ ਬਣਾਉਣ ਨੂੰ ਰਹਿੰਦਾ ਤਾਂ ਚਲੋ ਇਹਦੀ ਸਹਿਤ ਆ ਜਿਹੜੀ ਟਾਈਮ ਹੁਣ ਆਇਆ। ਤੇ ਅਸੀਂ ਨਾ ਜਦੋਂ ਆ ਪੁਰਾਣੀਆਂ ਕੰਧਾਂ ਢਾਹ ਰਹੇ ਸੀ, ਆਹ ਦੇਖੋ ਜੀ, ਆਹ ਪੁਰਾਣੀ ਦੀਵਾਰ ਆ, ਇਹ ਨਾ ਸਾਂਝੀ ਕੰਧ ਆ, ਇਹ ਤੇਰਾਂ ਇੰਚੀ ਦੀਵਾਰ ਤੀ। ਹੁਣ ਅਸੀਂ ਆਪਣੀ ਕੱਢ ਕੇ ਇੱਧਰਲੇ ਪਾਸੇ ਦਾੜਿਆਂ 'ਚ ਆਪਣੀ ਇੱਟ ਫਸਾ ਲਾਂਗੇ ਨਵੀਂ। ਤਾਂ ਕਰਕੇ ਅਸੀਂ ਇਹ ਦੀਵਾਰ ਪੂਰੀ ਤਾਂ ਢਾਹ ਨਹੀਂ ਸਕਦੇ, ਕਿਉਂਕਿ ਇਹਦੇ ਉੱਪਰ ਨਾ ਚਵਾਰਾ ਬਣਿਆ ਹੋਇਆ। ਉਹ ਦੇਖੋ ਜੀ, ਇਹ ਸਾਂਝੀ ਦੀਵਾਰ ਆ। ਸੋ ਦੋਸਤੋ, ਜਦੋਂ ਨਾ ਅਸੀਂ ਇਹ ਦੀਵਾਰ ਨੂੰ ਢਾਹ ਰਹੇ ਸੀ, ਸਾਨੂੰ ਇੱਕ ਬਹੁਤ ਪੁਰਾਣੀ ਯਾਦ ਸਾਡੀ ਤਾਜ਼ਾ ਕਰਤੀ ਇਸ ਦੀਵਾਰ ਨੇ, ਤੇ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ ਵੀਡੀਓ। ਆ ਦੇਖੋ ਜੀ, ਤੇ ਆਹ ਦੇਖੋ, ਇਹ ਵੀ ਜ਼ਮਾਨਾ ਗਿਆ ਦੋਸਤੋ। ਆਹ ਦੇਖੋ, ਇਹ ਆ ਬਾਂਟੇ, ਇਹ ਪਤਾ ਨਹੀਂ ਹੈ ਕਿੰਨੇ ਸਾਲ ਪੁਰਾਣੇ। ਇਸ ਦੀਵਾਰ ਦੇ ਵਿੱਚ ਆਹ ਆਲਾ ਬਣਿਆ ਹੋਇਆ ਸੀ ਇੱਕ ਦੀਵਾਰ ਦੇ ਵਿੱਚ। ਆਹ ਦੇਖੋ, ਇੱਧਰ ਤੇ ਇਹਨਾਂ ਨੇ ਬੰਦ ਕਰਤਾ, ਇਸ ਆਲੇ ਦੇ ਵਿੱਚ ਇਹ ਬਾਂਟੇ ਪਏ ਸੀ। ਸੋ ਇਹਨਾਂ ਨੇ ਵੀ ਸ਼ਾਇਦ ਇਹ ਯਾਦ ਨੂੰ ਸਮੇਟ ਕੇ ਰੱਖਣਾ ਹੋਵੇ, ਇਸੀ ਕਰਕੇ ਸਾਡੇ ਗਵਾਂਢੀਆਂ ਨੇ ਇਹ ਬਾਂਟੇ ਵਿੱਚੇ ਬੰਦ ਕਰਤੇ ਸੀ। ਸੋ ਇਹ ਅੱਜ ਨਿਕਲੇ ਆ। ਦੇਖੋ ਯਾਰ ਦੋਸਤੋ, ਹੈ ਨਾ ਇਹ ਸਾਡੀਆਂ ਯਾਦਾਂ, ਇਹ ਸਾਡੇ ਬਚਪਨ ਦੀਆਂ ਸਾਡੀਆਂ ਯਾਦਾਂ ਏ ਜਿਹੜੀਆਂ ਹੁਣ ਬਿਲਕੁਲ ਅਲੋਪ ਹੋ ਚੁੱਕੀਆਂ। ਹੁਣ ਇਹ ਮੋਬਾਇਲ ਦੇ ਯੁੱਗ ਨੇ, ਕੰਪਿਊਟਰ ਦੇ ਯੁੱਗ ਨੇ, ਇਹ ਸਾਡੀਆਂ ਖਿਲਾਰਾਂ, ਇਹ ਸਾਡੀਆਂ ਵਿਰਾਸਤੀ ਜਿਹੜੀਆਂ ਖੇਲਾਂ ਤੀਆਂ, ਇਹ ਸਾਰੀਆਂ ਖਤਮ ਹੋ ਚੁੱਕੀਆਂ, ਅਲੋਪ ਹੋ ਚੁੱਕੀਆਂ ਦੋਸਤੋ। ਸੋ ਮੈਂ ਸੋਚਿਆ ਕਿਉਂ ਨਾ ਇਹ ਯਾਦ ਤੁਹਾਡੇ ਨਾਲ ਤਾਜ਼ੀ ਕੀਤਾ ਜਾਵੇ। ਆ ਦੇਖੋ, ਜਿਹੜੇ ਹੁਣ ਇਹ ਬਾਂਟੇ ਆ ਦੋਸਤੋ, ਹੁਣ ਇਹ ਤੁਹਾਨੂੰ ਦੇਖਣ ਨੂੰ ਵੀ ਕਿਤੇ ਮਿਲਣੇ ਨਹੀਂ ਆ। ਨਹੀਂ ਪਹਿਲਾਂ ਇਹ ਬਾਂਟੇ ਇੱਕ ਰੁਪਏ ਦੇ ਦਸ ਆਇਆ ਕਰਦੇ ਸੀ। ਆਹ ਦੇਖੋ ਜੀ, ਪੰਜਾਹ ਪੈਸੇ ਦੇ ਪੰਜ ਆਇਆ ਕਰਦੇ ਸੀ। ਉਸ ਤੋਂ ਪਹਿਲਾਂ ਇਹ ਇੱਕ ਰੁਪਏ ਦੇ ਵੀਹ ਹੁੰਦੇ ਸੀ। ਤੇ ਜੇ ਅੱਜ ਆਪਾਂ ਦੇਖੀਏ, ਤੁਹਾਨੂੰ ਸੌ ਰੁਪਏ ਦੇ ਵੀ ਨਹੀਂ ਕਿਤੋਂ ਮਿਲਣੇ, ਕਿਉਂਕਿ ਬਹੁਤ ਮੁਸ਼ਕਲ ਆ, ਹੁਣ ਇਹਨਾਂ ਦਾ ਜ਼ਮਾਨਾ ਚੱਲ ਗਿਆ ਏ। ਤੇ ਇਹ ਖਿਲਾਰਾਂ ਹੁੰਦੀਆਂ ਸੀ, ਇਹ ਖਿਲਾਰਾਂ ਸਾਡੇ ਸਰੀਰ ਨੂੰ, ਸਾਡੇ ਮਾਨਸਿਕ ਤੌਰ 'ਤੇ ਸਾਡੇ ਦਿਮਾਗ ਨੂੰ ਵੀ ਤੰਦਰੁਸਤ ਕਰਦੀਆਂ ਸੀ ਤੇ ਸਾਡੇ ਸਰੀਰ ਨੂੰ ਵੀ ਤਕੜਾ ਬਣਾਉਂਦੀਆਂ ਸੀ। ਤੇ ਜਿਹੜੀਆਂ ਅੱਜ ਦੀਆਂ ਖਿਲਾਰਾਂ ਏ, ਉਹ ਸਿਰਫ ਗੇਮਾਂ ਰਹਿ ਗਈਆਂ, ਉਹ ਵੀ ਕੰਪਿਊਟਰ ਦੇ ਵਿੱਚ, ਜਿਨ੍ਹਾਂ ਨੇ ਸਾਨੂੰ ਔਰ ਸਾਡੇ ਬੱਚਿਆਂ ਨੂੰ ਬੈੱਡਾਂ ਦੇ ਨਾਲ ਜੋੜ ਦਿੱਤਾ ਏ, ਜਿਨ੍ਹਾਂ ਨੇ ਸਾਨੂੰ ਬਿਲਕੁਲ ਖਤਮ ਕਰ ਦਿੱਤਾ ਏ। ਇਹ ਖਿਲਾਰਾਂ ਖਤਮ ਹੋ ਗਈਆਂ ਤੇ ਹੁਣ ਕੰਪਿਊਟਰ ਵਾਲੀਆਂ ਖਿਲਾਰਾਂ ਸ਼ੁਰੂ ਹੋ ਗਈਆਂ। ਤੇ ਉੱਧਰ ਸਾਡਾ ਫਨਕਾਰ ਪ੍ਰੇਮੀ ਵੀਰ ਖੜਾ ਜੀ। ਇਹ ਦੇਖੋ, ਇਹ ਦਿਹਾੜੀ ਲਾ ਆਇਆ, ਸਾਡੀ ਹਜੇ ਸ਼ੁਰੂ ਹੋਈ ਆ, ਇਹ ਆਪਣੀ ਬਣਾ ਕੇ ਜੇਬ 'ਚ ਪਾ ਕੇ ਆ ਗਿਆ ਬਾਈ। ਪੰਦਰਾਂ ਸੌ ਦੇਖੋ ਕਹਿ ਰਿਹਾ, ਕਹਿੰਦਾ ਪੰਦਰਾਂ ਸੌ ਰੁਪਏ ਦਿਹਾੜੀ ਬਣਾ ਕੇ ਆ ਗਿਆ ਮੈਂ। ਧੰਨਵਾਦ ਦੋਸਤੋ।